ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਬਰਗਾੜੀ, ਤਹਿਸੀਲ ਇਹਨੂੰ ਜੈਤੋ ਪੈਂਦੀ ਹੈ ਤੇ ਜ਼ਿਲ੍ਹਾ ਫਰੀਦਕੋਟ ਹੈ। ਕੋਟਕਪੂਰੇ ਤੋਂ ਬਠਿੰਡੇ ਨੂੰ ਜਦੋਂ ਵਾਇਆ ਬਾਜਾਖਾਨਾ ਜਾਂਦੇ ਆ ਤਾਂ ਰੋਡ ਦੇ ਉੱਤੇ ਪਿੰਡ ਆਉਂਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਜੀ ਹੋਰੀ ਪਸ਼ੂ ਪਾਲਣ ਦਾ ਕੰਮ ਕਰਦੇ ਆ। ਵੈਸੇ ਘਰੇ ਰੱਖੀਆਂ ਹੋਈਆਂ ਗਾਵਾਂ ਹੈ, ਇੰਨੇ ਕੁ ਨਗ ਇਹਨਾਂ ਕੋਲ ਘਰੇ ਰੱਖੇ ਹੋਏ ਆ। ਅੱਜ ਇੱਕ ਇਹ ਗਾਂ ਸਾਹਮਣੇ ਜਿਹੜੀ ਖੜੀ ਉਹ ਵਿਕਾਊ ਕੀਤੀ ਹੈ। ਇੱਕ ਗੱਲ ਸ਼ੁਰੂ 'ਚ ਹੀ ਦੱਸ ਦਿੰਦਾ ਵੀ ਇਹਦੇ ਬਾਰੇ ਜਾਣਕਾਰੀ ਆਪਾਂ ਨੂੰ ਬਾਈ ਗੁਰਪ੍ਰੀਤ ਸਿੰਘ ਜੀ ਦੇਣਗੇ। ਇਹ ਬਾਈ ਜੀ ਹੋਰੀ ਵੈਟਨਰੀ ਪ੍ਰੈਕਟਿਸ ਕਰਦੇ ਆ। ਗਾਂ ਕਿਸੇ ਹੋਰ ਵੀਰ ਦੀ ਆ, ਪਰ ਅਸੀਂ ਦੋਨੇ ਜਾਣੇ ਵੀਡੀਓ ਬਣਾ ਦਿਆਂਗੇ। ਰੇਟ ਕੋਸ਼ਿਸ਼ ਹੋਊਗੀ ਵੀ ਉਹੀ ਰੱਖਿਆ ਜਾਵੇ ਵੀ ਜਿੰਨੇ ਕੁ ਦੀ ਤੁਹਾਨੂੰ ਵੀ ਗਾਂ ਫਿੱਟ ਆਵੇ। ਆਮ ਘਰੇਲੂ ਪਸ਼ੂ ਪਾਲਕ ਜੇ ਕੋਈ ਵੀਰ ਘੱਟ ਪੇਮੈਂਟ 'ਚ ਗਾਂ ਖਰੀਦਣੀ ਚਾਹੁੰਦਾ ਤਾਂ ਢਾਂਚੇ ਦੀ ਸੋਹਣੀ ਹੈ, ਇਹਦੇ ਤੋਂ ਤੁਸੀਂ ਬੱਚੇ ਚੰਗੇ ਲੈ ਸਕਦੇ ਹੋ। ਆਓ ਬਾਈ ਤੋਂ ਜਾਣਕਾਰੀ ਲਈਏ, ਫਿਰ ਇਹਨੂੰ ਤੋਰ ਕੇ ਦਿਖਾਵਾਂਗੇ। ਗੁਰਪ੍ਰੀਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਗੁਰਪ੍ਰੀਤ ਬਾਈ, ਇਹ ਜਿਹੜੇ ਘਰੇ ਆਪਾਂ ਅੱਜ ਵੀਡੀਓ ਬਣਾ ਰਹੇ ਹਾਂ, ਇਹ ਬਾਈ ਜੀ ਹੋਰੀ ਵੈਸੇ ਪਸ਼ੂ ਰੱਖਦੇ?
ਹਾਂਜੀ ਹਾਂਜੀ, ਵੈਸੇ ਜੀ।
ਕਿੰਨਵਾਂ ਸੂਆ ਗਾਂ ਸੂਪੂਗੀ ਇਹ?
ਇਹ ਦੂਜੇ ਜੀ।
ਦਿਨ ਕਿੰਨੇ ਲੈ ਸਕਦੀ ਹੈ ਬਾਈ?
ਦਿਨ ਬਈ ਜਾਣੀ ਕਿ ਅੱਜ 3 ਤਰੀਕ ਦੇ ਮੁਤਾਬਕ ਤਾਂ ਪੂਰੇ ਆ, ਜਿਹੜੇ 8 ਜਾਂ 9 ਦਿਨ ਉੱਤੇ ਲੈਣੇ ਹੁੰਦੇ ਆ ਜਾਂ 5, ਉਹ ਹੀ ਲੈਣੇ ਆ।
ਯਾਨੀ 9 ਮਹੀਨੇ ਕੰਪਲੀਟ ਹੈ।
ਹਾਂਜੀ।
ਉਦੋਂ ਪਲੱਸ ਜਿਹੜੇ ਦਿਨ ਲੈਂਦਾ ਪਸ਼ੂ ਉਹ ਆ।
ਹਾਂ, 5 ਜਾਂ 3 ਪਸ਼ੂ ਲੈ ਸਕਦਾ ਉਹ।
ਅੱਛਾ, ਦੁੱਧ ਬਾਈ ਕਿੰਨਾ ਕੁ ਦਿੰਦੀ ਰਹੀ ਪਿਛਲੇ ਸੂਏ ਚ, ਕੁਛ ਦੱਸਿਆ ਹੋਵੇ ਬਾਈ ਜੀ?
ਦੁੱਧ ਬਾਈ ਨੇ 18 ਕਿਲੋ ਦੱਸਿਆ ਜੀ, 9-9 ਕਿਲੋ।
9 ਕਿਲੋ ਡੰਗ ਦਾ।
ਹਾਂਜੀ, ਮੇਰੇ ਸਾਹਮਣੇ ਹੀ ਚਵਾਈ ਹੁੰਦੀ, ਆਪਣਾ ਸਕਾ ਭਰਾ ਹੀ ਆ।
ਅੱਛਾ ਠੀਕ ਹੈ, ਆਪਣੇ ਬ੍ਰਦਰ ਦੀ ਹੈ।
ਹਾਂ ਹਾਂ ਹਾਂ, ਹਾਂਜੀ ਹਾਂਜੀ, ਆਪਣਾ ਇਹਦੇ ਲੱਗਿਆ ਜੀ 20193 ਕੋਲਟ HF।
ਅੱਛਾ, AI ਫਿਰ ਆਪਾਂ ਹੀ ਕੀਤੀ ਇਹਦੀ? 20193 ਦਾ ਸੀਮਨ।
20193।
ਡਿਮਾਂਡ ਕੀ ਰੱਖਦੇ ਹੋ ਗੁਰਪ੍ਰੀਤ ਬਾਈ, ਕੀ ਭਾਅ ਚ ਦੇ ਦਿਆਂਗੇ ਇਹ?
75,000 ਰੁਪਿਆ ਰੇਟ ਹੈ ਜੀ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ।
75,000। ਠੀਕ ਹੈ ਦੋਸਤੋ, ਮੈਂ ਪਹਿਲੇ ਹੀ ਦੱਸਿਆ ਸੀ ਵੀ ਰੇਟ ਇਹਦਾ ਆਮ ਜਿਹੜਾ ਵੀਰ ਗਾਂ ਖਰੀਦਣੀ ਚਾਹੁੰਦਾ ਸਿਆਲ ਦੇ ਵਿੱਚ ਤਾਂ ਉਹਦੇ ਵਾਸਤੇ ਇਹ ਵੀਡੀਓ ਰਹੂਗੀ। ਦੂਜਾ ਸੂਆ ਸੂੰਦੀ ਹੈ, ਦੁੱਧ ਦਿੱਤਾ ਹੈ 18 ਕਿਲੋ ਪਹਿਲਣ ਨੇ। ਫਿਕਸ ਹਵਾਨਾ ਰੱਖੂਗੀ, ਹਵਾਨਾ ਤੋੜਦੀ ਨਹੀਂ ਕਦੇ ਵੀ, ਕਿਉਂਕਿ ਇਦਾਂ ਦੀ ਇਹਦੀ ਕੁਆਲਿਟੀ ਇਹਦੇ ਹਵਾਨੇ ਦੀ ਹੈ। 20193 ਦਾ ਸੀਮਨ ਲੱਗਾ ਤੇ ਬਾਈ ਜੀ ਹੋਰੀ ਖੁਦ ਪ੍ਰੈਕਟਿਸ ਕਰਦੇ ਆ, ਜਿਨ੍ਹਾਂ ਨੇ ਆਪਾਂ ਨੂੰ ਡਿਟੇਲ ਦੱਸੀ ਹੈ। ਤਾਂ ਸੀਮਨ ਵੱਲੋਂ ਵੀ ਤੁਸੀਂ ਸ਼ੋਰ ਹੋ ਸਕਦੇ ਹੋ, ਜਿਹੜਾ ਭਰਿਆ ਦੱਸਿਆ ਉਹੀ ਤੁਹਾਨੂੰ ਮਿਲੂਗਾ। ਤੋਰ ਦੇ ਬਈ, ਅੰਦਰ ਨੂੰ ਲੈ ਜਾਓ।
ਲਓ ਜੀ,
ਵੈਸੇ ਸੰਗਲ ਪਾਏ ਹੁੰਦੇ ਆ ਦੋਸਤੋ, ਤੇ ਧਲਿਆਰਾ ਪਾਉਣ ਨਾਲ ਕਈ ਵਾਰ ਪਸ਼ੂ ਤੁਰਨ ਲੱਗਿਆਂ ਦਿੱਕਤ ਮੰਨਦਾ। ਚੰਗਾ ਹਵਾਨੇ ਦਾ ਰੁੱਖ, 75,000 ਡਿਮਾਂਡ ਹੈ, ਮਾਨਤਾਨ ਵਿੱਚੋਂ ਥੋੜਾ ਬਹੁਤ ਹੋਊਗਾ। ਮੈਨੂੰ ਇਹ ਆਸ ਹੈ ਵੀ ਤੁਹਾਨੂੰ ਇਹ ਗਾਂ ਪਸੰਦ ਆ ਜਾਊਗੀ, ਕਿਉਂਕਿ ਨਾ ਤਾਂ ਹਵਾਨੇ ਵੱਲੋਂ ਕੋਈ ਕਮੀ ਹੈ ਤੇ ਨਾ ਇਹ ਆ ਵੀ ਇਹ ਕੋਈ ਬਹੁਤੇ ਸੂਇਆਂ ਦੇ ਵਿੱਚ ਹੋਊਗੀ। ਅੱਗੋਂ ਹਵਾਨਾ ਚੰਗਾ, ਪਿਛਾਂਹ ਨੂੰ ਚੰਗਾ, ਮਤਲਬ ਸੋਹਣਾ ਦੁੱਧ ਦਿੰਦੀ ਰਹੂਗੀ। ਦੁੱਧ ਤੁਹਾਡੀ ਸੇਵਾ ਦਾ ਹੈ ਵੀ ਤੁਸੀਂ ਕਿੰਨਾ ਚੋ ਲਓਗੇ।
ਇਹ ਗਾਵਾਂ ਇਦਾਂ ਦੀਆਂ ਹੈਗੀਆਂ ਦੋਸਤੋ, ਜੇ ਸਹੀ ਕੇਅਰ ਹੋ ਜਾਂਦੀ ਹੈ, ਸਹੀ ਢੰਗ ਨਾਲ ਰਾਸ਼ਨ ਪੈ ਜਾਂਦਾ ਤਾਂ ਦੁੱਧ ਮਾਲਕ ਦੇ ਘਰ ਨਾਲੋਂ ਦੂਜੇ ਘਰ ਜਾ ਕੇ ਵੱਧ ਜਾਂਦੀਆਂ, ਜ਼ਿਆਦਾ ਦੇ ਦਿੰਦੀਆਂ। ਸੋ ਬਾਕੀ ਤੁਸੀਂ ਇਹ ਤੋਂ ਕਿੰਨਾ ਕੁ ਚੋ ਸਕਦੇ ਹੋ, ਤੁਹਾਡੀ ਆਪਦੀ ਸਮਝ ਹੈ, ਉਹ ਕੰਮ ਕਰੂਗੀ।
ਉਹ ਕੋਈ ਚੱਕਰ ਨਹੀਂ ਹੈ ਕੋਈ ਐ
ਤੇ ਠੰਡੀ ਸੀਲ ਆ ਦੋਸਤੋ, ਇਹ ਤਾਂ ਵੈਸੇ ਗਾਵਾਂ ਦਾ ਗੁਣ ਹੈਗਾ ਹੀ।
ਨਹੀਂ ਤਾਂ ਉਪਰਿਆਂ ਤੋਂ ਆਹ ਦਾ
ਮੇਰੇ ਖਿਆਲ ਚੋਂ ਵੀ ਗੁਰਪ੍ਰੀਤ ਬਾਈ ਇਹ ਹੱਥੀਂ ਚਵਾਈ ਕਰਦੇ ਆ ਬਾਈ, ਉਹਦੀ ਮਸ਼ੀਨ ਤਾਂ ਨਹੀਂ?
ਹੱਥੀਂ ਹੱਥੀਂ ਬਈ, ਹੱਥੀਂ।
ਠੀਕ ਹੈ।
ਹਾਂ, ਆਹ 10 2 54 ਦੀ ਆ।
ਸੋ ਦੋਸਤੋ ਹੱਥੀਂ ਚਵਾਈ ਹੁੰਦੀ। ਅੱਛਾ, ਇਹ ਵੀ ਆਪਾਂ ਹੀ ਇਹ ਕੀਤੀ ਸੀ।
ਇਹ ਹੀ ਆਪਾਂ ਹੀ ਕੀਤੀ ਹੈ ਜੀ। ਔਰ ਇਹ ਮਾਂ ਦੀ ਕੱਲ ਨੂੰ ਪਤਾ ਕਰਨ ਕੀ ਹੈ, ਜਦੋਂ ਵੇਚਣੀ ਹੈ, ਮੰਨ ਲਓ ਆਹ ਵੀ ਹੈ ਜਾਂ ਉਹ ਵੀ ਹੈ, ਉਦੋਂ ਅਗਲਾ ਕਹਿੰਦਾ ਯਾਰ ਇਹ ਐਵੇਂ ਕਹੀ ਜਾਂਦੇ ਆ।
ਹਾਂ ਹਾਂ,
ਜਾਂ ਉਹ ਚੀਜ਼ ਜਿਹੜੀ ਆਪਣੇ ਕੋਲੇ ਹੁੰਦੀ ਹੈ, ਤੁਸੀਂ ਕਾਪੀ ਵੀ ਵੇਖੀ ਆ, ਆਪਣੇ ਲਿਖਤੀ ਰੂਪ 'ਚ ਹੀ ਆ ਸਾਰਾ।
ਸਹੀ ਹੈ, ਸਹੀ ਹੈ। ਇਹ ਕਿਹੜੇ ਬੁੱਲ ਦੀ ਦੱਸਿਆ?
ਇਹ 10 2 54 HF 10 2 54।
10 2 54। ਠੀਕ ਹੈ।
ਹਾਂ,
ਸੋ ਇਹ ਦੋਸਤੋ ਵੈਸੇ ਵੱਛੀ ਤੁਹਾਨੂੰ ਦਿਖਾਤੀ ਬਾਈ ਜੀ ਨੇ।
ਇਹ ਹੋ ਗਈ ਜੀ 7 ਮਹੀਨੇ ਤੇ 5 ਦਿਨਾਂ ਦੀ ਹੋ ਗਈ ਅੱਜ। 7 ਮਹੀਨੇ ਤੇ 5, 6ਵਾਂ ਦਿਨ ਅੱਜ।
ਇਹ ਤਾਂ ਜਨਵਰੀ ਚ ਜਾਂਦੇ ਇਹ ਹੋ ਜੂਗੀ।
ਹਾਂ, ਲਗਭਗ ਜੇ ਇਦਾਂ ਰਹੀ ਸੀਗਾ।
ਸਹੀ ਹੈ। ਸੋ ਦੋਸਤੋ ਵੈਸੇ ਵੀ 9 ਕੁ ਮਹੀਨਿਆਂ ਦੀ ਉਦੋਂ ਬਣੂਗੀ ਤੇ ਵੈਸੇ ਜਨਵਰੀ ਚ AI ਕਰਾਉਣੀ ਚਾਹੀਦੀ ਹੈ ਵੱਛੀਆਂ ਦੀ।
ਹਾਂ,
ਬਈ ਮਾੜਾ ਗੁਰਪ੍ਰੀਤ ਗਾਂ ਨੂੰ ਹਿਲਾ ਦਿਓ ਥੋੜਾ।
ਲਓ ਜੀ।
ਦੋਸਤੋ ਅਜੇ ਦਹਿਣੇ ਗਾਂ ਲੈਂਦੀ ਹੈ ਸੂਣ ਚ, ਪਰ ਤੁਸੀਂ ਇਹਦੇ ਹਵਾਨੇ ਦਾ ਰੁੱਖ ਦੇਖੋ, ਕਾਫੀ ਚੰਗਾ ਦਿਸਦਾ। ਸੋ 75,000 ਚ ਗੁਣ ਸਾਰੇ ਹੀ ਮਿਲ ਜਾਣਗੇ। ਇੱਕ ਤਾਂ ਫਿਕਸ ਹਵਾਨਾ ਮਿਲਦਾ, ਦੂਜਾ ਢਾਂਚਾ ਸੋਹਣਾ ਮਿਲਦਾ ਤੇ ਵੱਛੀ ਦੇ ਦੇ ਕਰਮਾਂ ਲਈ ਤਾਂ ਵਾਧਾ ਹੋਊਗਾ ਤੁਹਾਡੇ ਕੋਲ ਜਿਹੜਾ ਵੀਰ ਖਰੀਦਦਾ। ਅੱਜ ਦੀ ਵੀਡੀਓ ਦਾ ਇੱਕ ਹੀ ਨਗ ਸੀ। ਧੰਨਵਾਦ।